ਨਹੀਂ ਵਿੱਚ ਕੰਪਨੀਆਂ ਹੀ ਨੇ ਕਿ ਤੁਹਾਡੀ ਗੱਲ ਨਹੀਂ ਸੁਣਨਗੀਆਂ, ਤੁਸੀਂ ਕਿੰਨੇ ਫੋਨ ਮਾਰੀ ਜਾਓ, ਜੇ ਕੋਈ ਦਿੱਕਤ ਆ ਗਈ।
ਹਾਂ, ਇਹ
ਕਰਤਾਰ ਦੀ ਕੋਈ ਇੱਕ ਖਾਸੀਅਤ ਹੈ ਵੀ ਤੁਹਾਡੇ ਫੋਨ ਗਿਆ ਨਹੀਂ ਤੇ ਤੁਹਾਡੇ ਕੋਲੇ ਬੰਦੇ ਪਹੁੰਚੇ ਨਹੀਂ ਉਹਨਾਂ ਦੇ।
ਜੀ।
ਗੁੜੀਆ ਗੁੜੀਆ ਵੀ ਆਪ ਮਸ਼ੀਨ ਚਲਾਉਂਦੀ ਆ ਉਹ ਮਤਲਬ ਹਾਂ, ਦੋ ਹਜ਼ਾਰ ਸੱਤ ਤੋਂ ਦੇਖ ਲਓ, ਉਹ ਵੀਡੀਓ ਵੀ ਹੋਣੀ ਹੈ ਵੀਰੇ ਕੋਲੇ, ਉਹ ਤੁਹਾਨੂੰ ਦਿਖਾ ਵੀ ਦੇਊਗਾ।
ਅੱਛਾ, ਇੱਕ ਇੱਕ ਹਾਂ, ਇਹ ਬਹੁਤ ਵਧੀਆ ਗੱਲ ਆ ਹਨਾ। ਅੱਛਾ ਜੀ।
ਇਹ ਕੁੜੀ ਸਾਡੀ ਕਰਤਾਰ ਕੰਬਾਈਨ ਦੋ ਹਜ਼ਾਰ ਛੇ ਤੋਂ ਛੇ ਮਾਡਲ ਦੀ ਨਾ ਵੀਰੇ, ਸੱਤ ਮਾਡਲ ਦੀ ਮਸ਼ੀਨ।
ਸੱਤ ਮਾਡਲ।
ਹਾਂ।
ਇਹ ਹੁਣ ਕੁੜੀ ਟਰੈਕਟਰ ਵੀ ਚਲਾਉਂਦੀ ਹੈ।
ਅੱਛਾ ਅੱਛਾ।
ਤੇਲ ਪਹਿਲਾਂ ਵਾਲਾ ਤੇਲ ਖਾਂਦਾ ਸੀ ਰੈਗੂਲਰ ਮਾਡਲ, ਇਹ ਹੁਣ ਵਰਕ ਦੇ ਦੇ ਹਿਸਾਬ ਨਾਲ ਤੇਲ ਖਾਂਦਾ।
ਹਾਂਜੀ। ਓਕੇ।
ਜੇ ਇਹਦੇ ਤੇ ਲੋਡ ਪਊਗਾ ਤੇ ਤੇਲ ਵੱਧ ਖਾਊਗਾ, ਜੇ ਫ੍ਰੀ ਹੈ ਤਾਂ ਫਿਰ ਇਹ ਤੇਲ ਨਾ ਮਾਤਰਾ ਖਾਂਦਾ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਲਾਤੀਆਂ ਇਹਦੇ ਆ ਇਧਰ ਆ ਦਿਖਾ ਦੋ, ਆ ਘੋੜੀਆਂ ਲਾਤੀਆਂ ਜਦੋਂ ਸੀਜ਼ਨ ਲੱਗ ਜਾਂਦਾ ਹੈਗਾ।
ਹੂੰ, ਅੱਛਾ। ਹਾਂਜੀ ਹਾਂਜੀ। ਅੱਛਾ।
ਇਹ ਆ ਪਿੰਨ ਕੱਢੋ, ਇਹਨੂੰ ਮਸ਼ੀਨ ਨੂੰ ਤੁਸੀਂ ਟਾਇਰਾਂ ਤੋਂ ਫ੍ਰੀ ਕਰ ਸਕਦੇ ਹੋ।
ਹਾਂਜੀ।
ਚਾਰੇ ਪਾਸੇ ਘੋੜੀਆਂ ਲਾਤੀਆਂ ਇਹਦੇ, ਆਫ ਸੀਜ਼ਨ ਹੋ ਗਿਆ, ਟਾਇਰ ਫ੍ਰੀ ਹੋ ਜਾਣਗੇ ਇਹਦੇ।
ਜਦੋਂ ਆਫ ਸੀਜ਼ਨ ਹੋ ਗਿਆ। ਦੋਸਤੋ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਵੀਰ ਸੇਖੋਂ ਬੋੜਾਵਾਲ ਤੇ ਬੀਐਫਏ ਦਾ ਮੇਲਾ ਚੱਲ ਰਿਹਾ ਧਨੌਲੇ ਵਾਲਾ, ਜਿੱਥੇ ਕਿ ਕਹਿ ਦਈਏ ਵੀ ਮੇਲੇ ਵਿੱਚ ਬਹੁਤ ਸਾਰੀਆਂ ਸਟਾਲਾਂ ਆਏ ਸਾਲ ਹੀ ਲੱਗਦੀਆਂ ਹਨਾ। ਉੱਥੇ ਪਿਛਲੇ ਸਾਲ ਵੀ ਆਪਾਂ ਕਰਤਾਰ ਕੰਬਾਈਨ, ਕਰਤਾਰ ਟਰੈਕਟਰ ਨਾਲ ਮਤਲਬ ਆਪਾਂ ਜੁੜੇ ਸੀਗੇ ਨਾ ਸਟਾਲ ਨਾਲ, ਕਹਿ ਦਈਏ ਵੀ ਰਿਵਿਊ ਲਿਆ ਸੀਗਾ ਪਿਛਲੇ ਸਾਲ ਹੀ ਦੋ ਹਜ਼ਾਰ ਤੇਈ ਚ। ਐਤਕੀ ਦੋ ਹਜ਼ਾਰ ਚੌਵੀ ਦੇ ਮੇਲੇ 'ਚ ਵੀ ਸਟਾਲ ਲੱਗੀ ਹੋਈ ਆ, ਜਿਹੜੀ ਨਵੀਂ ਮੋਡੀਫਿਕੇਸ਼ਨ ਹੋਈ ਆ ਜਾਂ ਕੋਈ ਚੇਂਜਸ ਕੀਤੀ ਗਈ ਆ ਕੰਬਾਈਨ ਦੇ ਵਿੱਚ, ਤੇ ਸਾਰੀ ਟੀਮ ਖੜੀ ਆ ਆਪਣੇ ਨਾਲ, ਭੁੱਲਰ ਸਾਹਿਬ ਜਾਂ ਕਹਿ ਦਈਏ ਵੀ ਕਸਟਮਰ ਕੰਬਾਈਨ ਜਿਨ੍ਹਾਂ ਨੇ ਲਈ ਹੋਈ ਆ ਜਾਂ ਵਰਤੀ ਹੋਈ ਆ, ਆਪਾਂ ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ ਕਿੰਨੀ ਕੁ ਮੋਡੀਫਿਕੇਸ਼ਨ ਹੋਈ ਆ। ਸਤਿ ਸ਼੍ਰੀ ਅਕਾਲ ਜੀ ਭੰ- ਹੋਰ ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਧੀਆ ਸਰ, ਵਧੀਆ ਜੀ।
ਅੱਛਾ, ਤੇ ਬਾਹਲੀ ਆਪਾਂ ਲੰਬੀ ਚੌੜੀ ਨਾ ਕਰੀਏ ਗੱਲਬਾਤ ਹਨਾ, ਟਾਈਮ ਹਰੇਕ ਲਈ ਵੀ ਘੱਟ ਹੁੰਦਾ ਅੱਜ ਦੇ ਟਾਈਮ 'ਚ।
ਹਾਂਜੀ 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 ਹਾਂਜੀ।
ਤੇ ਕਿੱਥੋਂ ਸਟਾਰਟ ਕਰੀਏ ਫਿਰ ਆਪਾਂ ਗੱਲਬਾਤ ਸਾਰੀ?
ਆਪਾਂ ਜਿਹੜਾ ਇਹਦੇ ਨਾਲ ਪਹਿਲਾਂ ਨਾਲੋਂ ਫਰਕ ਪਾਈ, ਇੱਕ ਤਾਂ ਫਰੰਟ ਓਗਰ ਅਠਾਰਾਂ ਇੰਚੀ ਕਰਤਾ, ਪਹਿਲਾਂ ਸੋਲਾਂ ਆਉਂਦਾ ਸੀਗਾ।
ਅੱਛਾ ਜੀ। ਹਾਂਜੀ।
ਤੇ ਉਸ ਤੋਂ ਬਾਅਦ ਆਪਾਂ ਜਿਹੜਾ ਫੀਡਰ ਇਹਦਾ ਲੰਮਾ ਕਰਤਾ ਹਨਾ, ਫੀਡਰ ਦੀ ਲੰਬਾਈ ਵੱਧ ਗਈ ਤਾਂ ਕਿ ਮਸ਼ੀਨ ਵਰਕ ਵਧੀਆ ਕਰ ਸਕੇ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਜੀ
ਇਹਦੇ ਫੀਡਰ ਦੀਆਂ ਜਿਹੜੀਆਂ ਚੈਨਾਂ ਨਹੀਂ ਆਪਾਂ ਚਾਰ ਪਾਉਣੇ ਆ, ਤਿੰਨ ਫੱਟੀਆਂ ਪਾਉਣੇ ਆ, ਇਹਦੇ ਨਾਲ ਮਸ਼ੀਨ ਦਾ ਤੋਰਾ ਲੈਂਦੀ ਆ।
ਜੀ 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 ਜੀ।
ਤੇ ਬਾਕੀ ਗੇਅਰ ਪੰਜ ਆ ਗਏ ਜੀ, ਆ ਜਾਓ ਦਿਖਾਈਏ ਤੁਹਾਨੂੰ।
ਅੱਛਾ
ਆ ਗੇਅਰ ਪੰਜ ਆ ਗਏ ਇਹਦੇ ਤੇ ਆਇਲ ਬ੍ਰੇਕਾਂ ਆ ਗਈਆਂ।
ਜੀ। ਹੂੰ।
ਹਾਂਜੀ, ਇਹ ਫਰਕ ਪਾਤਾ ਪਹਿਲਾਂ ਨਾਲੋਂ।
ਹਾਂਜੀ।
ਪਹਿਲਾਂ ਚਾਰ ਗੇਅਰ ਸੀਗੇ, ਡਿਸਕ ਬ੍ਰੇਕਾਂ ਸੀਗੀਆਂ, ਹੁਣ ਪੰਜ ਗੇਅਰ ਕਰਤੇ।
ਜੀ। ਹਾਂਜੀ। ਹੂੰ।
ਤੇ ਬਾਕੀ ਤੁਹਾਨੂੰ ਜਿਹੜਾ ਦਾਣੇ ਵਾਲਾ ਪਾਈਪ ਹੈਗਾ, ਓਗਰ ਕਹਿੰਦੇ ਇਹਨੂੰ, ਇਹ ਲੰਮਾ ਕਰਤਾ ਜੀ ਔਰ ਉੱਚਾ ਵੀ ਕਰਤਾ, ਤਾਂ ਕਿ ਪਹਿਲਾਂ ਕੀ ਸੀਗਾ ਮਸ਼ੀਨ ਤੋਂ ਫਰਕ ਰਹਿੰਦਾ ਸੀਗਾ।
ਹਾਂਜੀ। ਚੌਦਾਂ। ਤੇ ਇਹ ਚੱਕਰ ਹੈ ਵੀ ਜਦੋਂ ਆ ਵਿਪਤਾ ਪੈਂਦੀ ਫਿਰ ਭੱਜਦਾ ਬੰਦਾ ਹਰ ਇੱਕ ਬੰਨੇ। ਇਹ ਇੱਕ ਮੈਂ ਤੁਹਾਡੀ ਗੱਲ ਦਾ ਬ੍ਰੇਕ ਕਰਾਂ, ਕੱਲ ਆਪਾਂ ਉੱਥੇ ਬੈਠੇ ਸੀਗੇ,
ਜਦੋਂ ਤੋਂ ਡਾਕਟਰ ਮਨਪ੍ਰੀਤ ਕੀ ਪ੍ਰੋਬਲਮ ਕੀ ਕੀ ਆਈ ਜਦੋਂ
ਹਾਂਜੀ ਹਾਂਜੀ
ਉਦੋਂ ਨਾ ਪਤਾ ਨਹੀਂ ਆ ਮਤਲਬ ਟੈਂਟ ਵੱਡਾ ਲਾਏ ਕਰਕੇ
ਤੁਸੀਂ ਨਵੇਂ ਨਵੇਂ ਸ਼ੁਰੂ ਕੀਤਾ ਤੁਸੀਂ ਕੰਮ, ਕੀ ਕੀ
ਹਾਂਜੀ ਹਾਂਜੀ।
ਮਸ਼ੀਨ ਛੋਟੀ ਦਿਖ ਰਹੀ ਵੀ, ਉਹਦਾ ਵੀ ਕੁਛ ਦੇਖਦਾ
ਪ੍ਰੋਬਲਮਸ ਕੀ ਕੀ ਆਈਆਂ?
ਨਹੀਂ ਨਹੀਂ, ਉਦਾਂ ਹੀ ਦੇਖਣ ਜੀ ਲੱਗਦਾ ਸੀਗਾ।
ਦਿੱਖ ਜੀ ਲੱਗ ਰਿਹਾ ਸੀ ਜਾਂ ਛੋਟੀ?
ਹਾਂ ਹਾਂ, ਨਹੀਂ ਉਦਾਂ ਕੋਈ ਉਹ ਨਹੀਂ ਹੈਗਾ।
ਅੱਛਾ, ਵੀ ਜਾਂ ਕੋਈ ਲੈਂਥ ਦੇ ਵਿੱਚ ਫਰਕ ਪਾਇਆ ਹੋਵੇ ਪਹਿਲਾਂ?
ਹਾਂਜੀ ਹਾਂ, ਨਾ ਜੀ ਨਾ ਨਾ, ਕੋਈ ਫਰਕ ਨਹੀਂ, ਸੇਮ ਹੀ ਆ ਸਾਰਾ ਕੁਝ ਸੇਮ।
ਲੈਂਥ ਸੇਮ ਹੀ ਆ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਅੱਛਾ, ਤੇ ਉਗਰ ਵਾਲੀ ਗੱਲ ਤੇ ਸੀ ਆਪਾਂ।
ਓਗਰ ਹਾਂਜੀ, ਇਹ ਲੰਮਾ ਕਰਤਾ ਇਹਦਾ ਡਿਸਚਾਰਜ ਓਗਰ ਹੈ ਜਿਹੜਾ ਇਹ ਆਪਣਾ, ਇਹਦੇ ਨਾਲ ਜਿਵੇਂ ਟਰਾਲੀ ਦੂਰ ਖੜੀ ਹੈਗੀ, ਦਾਣੇ ਦੂਣੇ ਪਾਉਣ ਦੀ ਕੋਈ ਦਿੱਕਤ ਨਹੀਂ।
ਹਾਂਜੀ ਹਾਂਜੀ। ਜੀ
ਇੱਕ ਅੱਜ ਕੱਲ ਟਰਾਲੀਆਂ ਦੇ ਬੈੱਡ ਉੱਚੇ ਨੇਗੇ, ਓਗਰ ਲੱਗਦੇ ਨਹੀਂ, ਇਹ ਇਸ ਕਰਕੇ ਇਹਦੇ 'ਚ ਫਰਕ ਪਤਾ ਹੀ ਹੈ।
ਹਾਂਜੀ। ਤੇ ਟਾਇਰ ਬੀਕੇਟੀ ਦੇ ਦੇ ਰਹੇ ਹੋ ਕਿ ਕੋਈ ਚੇਂਜ?
ਐਮ ਆਰ ਐਫ ਹੀ ਦਿੰਨੇ ਜੀ, ਵੀਕਟੀ।
ਅੱਛਾ, ਐਮ ਆਰ ਐਫ। ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂ।
ਤੇ ਕੀਮਤਾਂ ਦੀ ਗੱਲ ਕਰ ਲਈਏ ਆਪਾਂ?
ਹਾਂਜੀ, ਕੀਮਤ ਇਹਦੀ ਹੈਗੀ ਅਠਾਈ ਲੱਖ ਪੰਜਾਹ ਹਜ਼ਾਰ ਰੁਪਈਆ।
ਅੱਛਾ, ਮੇਲੇ ਦੀ ਇੱਕ ਮਤਲਬ ਔਨ ਮਤਲਬ ਵੈਸੇ ਹੀ ਆ।
ਨਹੀਂ, ਮੇਲੇ ਦੀ ਨਹੀਂ, ਵੈਸੇ ਹੀ ਹੈ ਜੀ। ਹਾਂਜੀ ਹਾਂਜੀ।
ਅੱਛਾ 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 ਜੀ। ਹੋਰ ਕੀ ਮੋਡੀਫਿਕੇਸ਼ਨ ਆਈ ਹੈ ਜੀ?
ਹੋਰ ਬਾਕੀ ਹਾਂਜੀ ਹਾਂਜੀ, ਇਹ ਘੋੜੀਆਂ ਲਾਤੀਆਂ ਜੀ ਇਹਦੇ, ਆਹ ਇੱਧਰ ਆ ਦਿਖਾ ਦਿਓ, ਆਹ ਘੋੜੀਆਂ ਲਾਤੀਆਂ ਜਦੋਂ ਸੀਜ਼ਨ ਲੱਗ ਜਾਂਦਾ ਹੈਗਾ।
ਤੇ ਆਹ ਤਾਂ ਪਹਿਲੀ ਸੀ ਮੇਰੇ ਖਿਆਲ ਚੇਂਜਰ ਹੈ ਨਾ ਜੀ? ਹੂੰ ਹੂੰ। ਅੱਛਾ, ਹਾਂਜੀ ਹਾਂਜੀ। ਅੱਛਾ,
ਇਹ ਆ ਪਿੰਨ ਕੱਢੋ, ਇਹਨੂੰ ਮਸ਼ੀਨ ਨੂੰ ਤੁਸੀਂ ਟਾਇਰਾਂ ਤੋਂ ਫ੍ਰੀ ਕਰ ਸਕਦੇ ਹੋ।
ਹਾਂਜੀ,
ਚਾਰੇ ਪਾਸੇ ਘੋੜੀਆਂ ਲਾਤੀਆਂ ਇਹਦੇ, ਆਫ ਸੀਜ਼ਨ ਹੋ ਗਿਆ, ਟਾਇਰ ਫ੍ਰੀ ਹੋ ਜਾਣਗੇ ਇਹਦੇ।
ਜਦੋਂ ਆਫ ਸੀਜ਼ਨ ਹੋ ਗਿਆ। ਹਾਂ, ਇਹ ਵੀ ਵਧੀਆ ਗੱਲ ਹੈ ਹਨਾ। ਨਹੀਂ ਟਾਇਰ ਹਾਂ ਭੰਨ ਪੈ ਜਾਂਦਾ ਜੀ, ਬਿਲਕੁਲ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ। ਇੱਕ ਆ ਪੁਲੀ ਨਾਲ ਦੇਤੀ ਆਪਾਂ ਨੇ ਜੀ, ਪਹਿਲਾਂ ਦਿੰਦੇ ਨਹੀਂ ਸੀਗੇ, ਬਲੋਰ ਵਾਲੀ ਪੁਲੀ ਹੈ।
ਅੱਛਾ ਜੀ।
ਹਾਂਜੀ ਹਾਂਜੀ।
ਇੰਜਣ ਫਿਰ ਕਿਹੜਾ ਵਰਤਣਾ ਜੀ?
ਇੰਜਣ ਅਸ਼ੋਕਾ ਲੇਲੈਂਡ ਬੀ ਐਸ ਫੋਰ, ਇੱਕ ਸੌ ਤੇਤੀ ਐਚ ਪੀ ਹੈ ਜੀ।
ਅੱਛਾ, ਉਹ ਉਹ 'ਚ ਕੋਈ ਚੇਂਜ ਹੈ ਪਹਿਲਾਂ ਨਾਲੋਂ ਜੀ?
ਉਹ ਪਾਵਰ ਵੱਧ ਗਈ ਜੀ ਉਹਦੀ।
ਅੱਛਾ,
ਤੇਲ ਪਹਿਲਾਂ ਵਾਲਾ ਤੇਲ ਖਾਂਦਾ ਸੀ ਰੈਗੂਲਰ ਮਾਡਲ, ਇਹ ਹੁਣ ਵਰਕ ਦੇ ਦੇ ਹਿਸਾਬ ਨਾਲ ਤੇਲ ਖਾਂਦਾ।
ਹਾਂਜੀ, ਓਕੇ,
ਜੇ ਇਹਦੇ ਤੇ ਲੋਡ ਪਊਗਾ ਤੇ ਤੇਲ ਵੱਧ ਖਾਊਗਾ, ਜੇ ਫ੍ਰੀ ਹੈ ਤਾਂ ਫਿਰ ਇਹ ਤੇਲ ਨਾ ਮਾਤਰਾ ਖਾਂਦਾ।
ਬਿਲਕੁਲ ਜੀ, ਹਾਂਜੀ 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 ਹਾਂਜੀ।
ਇੱਕ ਆਪਾਂ ਇਹ ਪੁਲੀਆਂ ਨੇ ਜਿਹੜੀਆਂ, ਇਹ ਦੂਜੀਆਂ ਲਾਤੀਆਂ, ਬੁਸ਼ ਵਾਲੀ ਪੁਲੀ ਲਾਤੀ।
ਬੁਸ਼ ਵਾਲੀ ਜੀ, ਠੀਕ ਹੈ ਜੀ ਸਰ,
ਹਾਂਜੀ ਹਾਂ, ਇਹਦੇ ਚ ਮਤਲਬ ਚਾਬੀ ਚੂਬੀ ਪੱਟਣ ਵੇਲੇ ਕੋਈ ਦਿੱਕਤ ਨਹੀਂ ਆਉਂਦੀ।
ਬਿਲਕੁਲ ਜੀ। ਤੇ ਦਾਣੇ ਦੂਣੇ ਪਹਿਲਾਂ ਨਾਲੋਂ ਮਤਲਬ ਸ਼ੋਅ ਕੁਛ?
ਸਫਾਈ ਹੈ ਜੀ ਦਾਣਿਆਂ ਦੀ, ਭੱਠੀ ਪੇਂਟ ਕਲਰ ਹੈਗਾ।
ਅੱਛਾ ਜੀ। ਆ ਜਾਓ ਆਪਾਂ ਬੈਕ ਸਾਈਡ ਤੋਂ ਦੇਖ ਲਈਏ, ਲੁੱਕ ਬਹੁਤ ਸੋਹਣੀ ਆ ਵੈਸੇ ਤਾਂ, ਤੇ ਆਏ ਸਾਲ ਚੇਂਜ ਕਰਦੇ ਹੀ ਰਹਿੰਦੇ ਨੇ।
ਹਾਂਜੀ, ਨਾ ਐਸਐਮਐਸ ਅਲੱਗ ਤੋਂ ਲਾਉਣੇ। ਹੂੰ, ਫੋਰ ਬਾਈ ਫੋਰ।
ਤੇ ਨਾਲ ਆਪਾਂ ਰਿਵਿਊ ਉਹਨਾਂ ਭਰਾਵਾਂ ਦਾ ਵੀ ਲਵਾਂ ਜਿੰਨਾ ਮਤਲਬ ਵਰਤੀ ਹੋਈ, ਨਾਲ ਆਪਾਂ ਰਿਵਿਊ ਹੀ ਉਹਨਾਂ ਦਾ ਵੀ ਲੈਣਾ ਜੀ।
ਹਾਂਜੀ ਹਾਂ, ਬਾਈ ਜੀ ਸਾਡੇ ਦੋ ਹਜ਼ਾਰ ਸੱਤ ਤੋਂ ਚਲਾਉਂਦੇ ਨੇ, ਇਹਨਾਂ ਦੀ ਬੇਟੀ ਆ ਉਰੇ, ਬੁਲਾਈ ਕਿੱਥੇ ਬਾਈ?
ਹਾਂ,
ਹਾਂ, ਉਹ ਗੁੜੀਆ, ਗੁੜੀਆ ਵੀ ਆਪ ਮਸ਼ੀਨ ਚਲਾਉਂਦੀ ਆ ਉਹ ਮਤਲਬ।
ਅੱਛਾ, ਇੱਕ ਇੱਕ ਹਾਂ, ਇਹ ਬਹੁਤ ਵਧੀਆ ਗੱਲ ਹੈ ਹਨਾ।
ਹਾਂ, ਦੋ ਹਜ਼ਾਰ ਸੱਤ ਤੋਂ ਦੇਖ ਲਓ, ਉਹ ਵੀਡੀਓ ਵੀ ਹੋਣੀ ਹੈ ਵੀਰੀ ਕੋਲੇ, ਉਹ ਤੁਹਾਨੂੰ ਦਿਖਾ ਵੀ ਦੇਊਗਾ।
ਅੱਛਾ ਜੀ,
ਇਹ ਕੁੜੀ ਸਾਡੀ ਕਰਤਾਰ ਕਮੈਨ ਦੋ ਹਜ਼ਾਰ ਛੇ ਤੋਂ, ਛੇ ਮਾਡਲ ਦੀ ਨਾ ਵੀਰੇ, ਸੱਤ ਮਾਡਲ ਦੀ ਮਸ਼ੀਨ।
ਹਾਂ, ਸੱਤ ਮਾਡਲ।
ਹਾਂ।
ਇਹ ਹੁਣ ਕੁੜੀ ਟਰੈਕਟਰ ਵੀ ਚਲਾਉਂਦੀ ਹੈ।
ਅੱਛਾ, ਕਰਤਾਰ ਕੰਬਾਈਨ ਵਾਲੇ ਨੇ ਕੁਛ ਪ੍ਰਾਈਜ਼ ਦਿੱਤਾ ਕੁੜੀਆਂ ਨੂੰ?
ਹਾਂਜੀ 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 ਹਾਂ, ਇਹ ਹੁਣ ਵੀ ਵੀਰ ਹੋਣੀ ਕੋਲੇ ਸੱਤਵੀਂ ਅੱਠਵੀਂ ਮਸ਼ੀਨ ਹੈ,
ਹਾਂਜੀ, ਇਹ ਵਧੀਆ ਗੱਲ ਆ ਹਨਾ, ਮਾਨ ਵਧ ਜਾਂਦਾ ਨਾਲ ਤਾਂ।
ਹਾਂ ਜੀ ਹਾਂ,
ਇਹਨਾਂ ਨੇ ਹੁਣ ਬੁੱਕ ਕਰਾਈਆਂ ਦੋ ਮਸ਼ੀਨਾਂ।
ਹੂੰ।
ਆਏ ਸੀਜ਼ਨ ਇੱਕ ਦੋ ਮਸ਼ੀਨਾਂ ਲੈ ਕੇ ਜਾਂਦੇ ਨੇ।
ਨਹੀਂ ਬਹੁਤ ਚਲਾਈ ਚ ਵੀਰੇ ਨੰਬਰ ਵਨ ਅੱਜ ਦੀ ਘੜੀ ਜਿਹੜੀ ਮਸ਼ੀਨ
ਹੂੰ,
ਅੱਛਾ, ਇੱਕ ਮਿੰਟ ਆਪਾਂ ਮਾਈਕ ਚਲਾ ਲਈਏ।
ਚੱਲ ਰਹੀ ਹੈ, ਕਿਉਂਕਿ ਆਪਾਂ ਦੋ ਹਜ਼ਾਰ ਸੱਤ ਤੋਂ ਜੁੜੇ ਹੋਏ ਹਾਂ।
ਅੱਛਾ ਜੀ,
ਆਪਣੇ ਕੋਲ ਅੱਜ ਵੀ ਦੋ ਹਜ਼ਾਰ ਸੱਤ ਮਾਡਲ ਚੱਲ ਰਹੀ ਹੈ ਤੇ ਜਿਹੜਾ ਕਿ ਉਵੇਂ ਓਰੀਜਨਲ ਰੰਗ ਆ ਉਹਦਾ ਸਾਰਾ, ਮਤਲਬ ਕੋਈ ਸਾਨੂੰ ਅੱਜ ਤੱਕ ਕੋਈ ਦਿੱਕਤ ਹੀ ਨਹੀਂ ਆਈ, ਕੋਈ ਗੇਅਰ ਪੱਖੋਂ ਜਾਂ ਕੋਈ ਚਲਾਈ ਪੱਖੋਂ, ਯਾਨੀ ਕਿ ਤੋਰੇ ਤੂਰੇ ਪੱਖੋਂ ਵੀਰੇ ਟਿਪ ਟੌਪ ਤੇ ਪੂਰੀ।
ਅੱਛਾ, ਹਾਂਜੀ। ਜ਼ਿਆਦੇ ਨਾ ਮੰਨ ਕੇ ਦੋ ਕੁ ਸਾਲ ਚੱਲ ਕੇ ਰੰਗ ਧੱਬੇ ਜੇ ਹੋ ਜਾਂਦੇ ਨੇ, ਉਹ ਦੇਖਣ ਚ।
ਨਾ ਨਾ ਵੀਰੇ ਉਹ ਨਹੀਂ।
ਆਹ ਬੱਚੇ ਵੀ ਸਾਡੇ ਦੋ ਹਜ਼ਾਰ ਛੇ ਤੋਂ ਚਲਾਉਂਦੇ ਜੀ ਮਸ਼ੀਨ।
ਅੱਛਾ
ਆਹ ਦੋ ਹਜ਼ਾਰ ਛੇ, ਧਨੌਲਾ ਪਿੰਡ ਇਹਨਾਂ ਦਾ, ਇਹ
ਤੇ ਕਹਿਣ ਤੋਂ ਭਾਵ ਕੀ ਹੈ ਨਾ,
ਅੱਛਾ,
ਵੀਰ ਹੋਣੀਆਂ ਦਾ ਪਿੰਡ ਹੈਗਾ ਹਰੀਗੜ੍ਹ।
ਹਰੀਗੜ੍ਹ ਜੀ
ਹਾਂ
ਇਹ ਇਹ ਵੀਰ ਹੋਣੀਆਂ ਕੋਲੇ ਦੋ ਹਜ਼ਾਰ ਸੱਤ ਤੋਂ ਵੀਰੇ, ਛੇ ਸੱਤ ਤੋਂ ਚਲਾਉਂਦੇ ਨੇ ਔਰ
ਹਾਂਜੀ ਹਾਂ, ਮਤਲਬ ਕਰਤਾਰ ਮਸ਼ੀਨ ਦੋ ਹਜ਼ਾਰ ਸੱਤ ਤੋਂ ਚਲਾ ਰਹੇ ਹਾਂ ਜੀ।
ਜੀ ਬਾਈ ਜੀ।
ਅੱਗੇ ਕਸਟਮਰਾਂ ਨੂੰ ਵੀ ਦਵਾਉਂਦੇ ਨੇ ਮਸ਼ੀਨਾਂ ਇਹ।
ਤੇ ਹੁਣ ਨਾਲੋਂ ਤੁਸੀਂ ਹੁਣ ਨਵਾਂ ਮਤਲਬ ਵਰਤਿਆ ਹੋਊਗਾ ਜਿਹੜਾ ਨਵਾਂ ਆਇਆ?
ਹਾਂਜੀ ਹਾਂ, ਬਹੁਤ ਚੇਂਜਸ ਹੋ ਗਈਆਂ ਜੀ।
ਹੁਣ ਜਿਹੜਾ ਤੇਈ ਆਪਣੇ ਕੋਲ ਤੇਈ ਮਾਡਲ ਵੀ ਆ, ਚੌਵੀ ਵੀ ਆ ਵੀਰੇ।
ਹਾਂ ਮਾਡਲ, ਹਾਂਜੀ।
ਜਿਵੇਂ ਚੌਵੀ ਮਾਡਲ ਜਿਵੇਂ ਫਰੰਟ ਔਗਰ ਇਹਨੇ ਵੱਡਾ ਕਰਤਾ।
ਤੁਸੀਂ ਛੇ ਤੇ ਹੁਣ ਦੇ ਮਾਡਲ 'ਚ ਕੀ ਡਿਫਰੈਂਸ ਰੱਖਦੇ ਹੋ ਕੁਛ?
ਕਾਟਰ ਦਾ ਵੀ ਬਹੁਤ ਫਰਕ ਹੈ ਜੀ।
ਅੱਛਾ,
ਹਾਂ, ਜਿਵੇਂ ਮੰਨ ਲਓ ਮੂਹਰੇ ਰੁੱਗ ਬੰਦ ਆ, ਕੋਈ ਮੰਨ ਲਓ ਹੁਣ ਵੈਰਾਈਟੀਆਂ ਇੰਨੀਆਂ ਆ ਗਈਆਂ ਝੋਨੇ ਦੀਆਂ।
ਜਿਵੇਂ ਜਿਹੜਾ ਜਿਵੇਂ ਅੱਗੇ ਕੀ ਨਾ ਝੋਨਾ ਦੀ ਨਾ ਨਾਲ ਬੈਠਣ ਲੱਗ ਜਾਂਦਾ, ਜਦੋਂ ਮਤਲਬ ਕੋਈ ਡਿੱਗਿਆ ਜਾਂ ਜਿਹਦੇ 'ਚ ਕੋਈ ਤੇਲਾ ਪਿਆ ਹੁੰਦੀ ਚੱਕਦੇ, ਪਰ ਹੁਣ ਤਾਂ ਉਹ ਰੋਗ ਹੀ ਕੱਟਤਾ ਜੀ ਕਰਤਾਰ ਨੇ।
ਹਾਂਜੀ ਹਾਂਜੀ। ਅੱਛਾ, ਹਾਂ, ਉਹ ਬੜੀ ਪ੍ਰੋਬਲਮ ਆਉਂਦੀ ਸੀ
ਹਾਂ ਜੀ ਹਾਂ।
ਹਾਂ, ਬਾਕੀ ਇਹਦੀ ਖਾਸੀਅਤ ਕਰਤਾਰ ਦੀ ਹੋਰ ਆ ਗਈ ਕਿ ਨਹੀਂ ਵਿੱਚ ਕੰਪਨੀਆਂ ਹੀ ਨੇ ਕਿ ਤੁਹਾਡੀ ਗੱਲ ਨਹੀਂ ਸੁਣਨਗੀਆਂ, ਤੁਸੀਂ ਕਿੰਨੇ ਫੋਨ ਮਾਰੀ ਜਾਓ ਜੇ ਕੋਈ ਦਿੱਕਤ ਆ ਗਈ।
ਹਾਂ, ਇਹ ਵੀ ਬਹੁਤ
ਕਰਤਾਰ ਦੀ ਕੋਈ ਇੱਕ ਖਾਸੀਅਤ ਹੈ ਵੀ ਤੁਹਾਡੇ ਫੋਨ ਗਿਆ ਨਹੀਂ ਤੇ ਤੁਹਾਡੇ ਕੋਲੇ ਬੰਦੇ ਪਹੁੰਚੇ ਨੇ ਉਹਨਾਂ ਦੇ।
ਜੀ।
ਤੇ ਮਤਲਬ ਚਾਹੇ ਮਾਲਕਾਂ ਦੇ ਲੈਵਲ ਤੇ, ਚਾਹੇ ਬਾਈ ਮਨਜੀਤ ਜੀ ਨੇ, ਮਨਪ੍ਰੀਤ ਜੀ ਨੇ, ਵੀਰੇ ਹੈਪੀ ਆ, ਮਤਲਬ ਉਹ ਇੰਨੇ ਚੰਗੇ ਇਨਸਾਨ ਨੇ ਵੀ ਉਹਨਾਂ ਦਾ ਕੋਈ ਮੁੱਲ ਹੀ ਨਹੀਂ ਚੰਗਾਈ ਦਾ।
ਵੀ ਗਾਰੰਟੀ ਨਾਲ ਕੋਈ ਮਤਲਬ ਨਹੀਂ ਉਹਨਾਂ ਨੂੰ ਵੀ ਸੀਜ਼ਨ ਲੱਗਿਆ ਵੀ ਚਲੋ ਗਾਰੰਟੀ ਚੋਂ ਲੰਘ
ਮਤਲਬ ਇਹ ਨਹੀਂ ਕੋਈ ਗਾਰੰਟੀ ਨਾਲ ਨਹੀਂ ਉਹਨਾਂ ਦਾ ਮਸਲਾ ਇੱਕ ਉਹਨਾਂ ਵੀ ਯਾਰ ਆਪਣੀ ਗਾਰੰਟੀ ਨਾਲ ਯਾਰ ਬਾਅਦ ਚ ਨਾ, ਉਹਨਾਂ ਨੂੰ ਇਹ ਨਹੀਂ।
ਅਸਲ ਅਸਲ ਆਪਣਾ ਸੀਜ਼ਨ ਹੀ ਥੋੜੇ ਦਿਨਾਂ ਦਾ ਹੁੰਦਾ ਉਹ।
ਗਈ ਨਾ, ਉਹ ਚੀਜ਼ ਨਹੀਂ ਜੀ। ਵੀ ਕਸਟਮਰ ਦੀ ਪਹਿਲੇ ਆਧਾਰ ਤੇ ਸੁਣਦੇ ਨੇ ਜੀ ਉਹ ਗੱਲ।
ਹਾਂ, ਮਤਲਬ ਇਹ ਨਹੀਂ ਪਹਿਲੇ ਤਾਂ ਪਹਿਲ ਪਹਿਲ ਦੇ ਆਧਾਰ ਤੇ ਤੁਹਾਡੀ ਸੁਣੀ ਜਾਊ, ਇਹ ਨਹੀਂ ਗੀ
ਜੀ, ਕਿਉਂ
ਹੂੰ
ਵੀ ਤੁਹਾਨੂੰ ਵੀ ਤੁਹਾਡੀ ਸੁਣੀ ਨਹੀਂ ਜਾਊ, ਆਪਣੇ ਯਾਰ ਕੋਈ ਗੱਲ ਨਹੀਂ ਆਪਣੀ ਗਾਰੰਟੀ ਨਾ ਗਈ ਯਾਰ ਆਪਾਂ ਕੰਮ ਨਿਬੜ ਗਿਆ, ਇਹ ਚੀਜ਼ ਨਹੀਂ।
ਜੀ।
ਬਹੁਤ ਚੰਗੇ ਇਨਸਾਨ ਨੇ, ਮਤਲਬ ਬਹੁਤ ਸੰਦ ਚੱਲਣ 'ਚ ਬਹੁਤ ਚੰਗਾ।
ਆਖ ਦੇਈਦਾ ਵੀ ਭਾਊ ਲਾ ਜਾ, ਉਹ ਉਧਾਰ ਸੁਧਾਰ ਲਾ ਕੇ ਤੇ ਛੇਲਾ ਗਾਂਹ ਜਾਂਦਾ, ਤੇ ਨਾ ਸਾਡਾ ਦੁੱਧ
ਦਾਣਿਆਂ ਦਾ ਕਹਿੰਦੇ
ਇਹ ਜੀ ਹੁਣ ਦਾਣਿਆਂ ਦੀ ਸਹੀ ਗੱਲ ਕੀਤੀ ਤੁਸੀਂ, ਡੋਲਦੀਆਂ ਨੇ ਸੱਪ ਮੰਨਦੇ ਆ।
ਬਚਦਾ ਨਾ ਗਾਂ ਬਚਦੀ। ਇਹਨਾਂ ਆ ਵੀ ਜਦੋਂ ਦਾ ਅਸੀਂ ਮੰਨ ਲਓ ਇਹਨਾਂ ਦਾ ਜਿਸ ਤਰ੍ਹਾਂ ਮਸਟਾਈਟਸ ਤੇ ਤੇ ਮੈਂ ਆਖੂੰਗਾ ਕਿ ਇਹਨਾਂ ਦਾ ਇੱਕ ਨੰਬਰ ਤੇ ਅੱਠ ਨੰਬਰ, ਮੈਂ ਨਾ ਮੈਨੂੰ ਤੇ
ਅੱਜ ਕੱਲ੍ਹ ਜੀ ਹੁਣ ਦੇਖੋ ਕੋਈ ਵੀ ਪੁਰਾਣੀ ਮਸ਼ੀਨਰੀ ਲਾ ਲਓ, ਉਹ ਹੁਣ ਜਿਵੇਂ ਪਹਿਲਾਂ ਊਸ਼ਾ ਊਸ਼ਾ ਜੀਰੀ ਲੱਗਦੀ ਸੀ ਜੀ, ਵੈਰਾਈਟੀਆਂ ਵੀ ਵਾਲੀਆਂ ਹੋ ਗਈਆਂ ਨੇ ਜੀ ਅੱਜ ਕੱਲ੍ਹ।
ਟੈਂਕ ਜਿਹੜਾ ਬਣਦਾ ਜੀ
ਮੈਂ ਨਾ ਨਜ਼ਾਰਾ ਬੰਨਤਾ ਇਹਨਾਂ ਦਾ।
ਕੋਈ ਮੰਨ ਲਓ ਕੋਈ ਵੈਰਾਈਟੀ ਇਹੋ ਜਿਹੀ ਆ ਵੀ ਦਾਣੇ ਪੱਕ
ਬਾਕੀ
ਇਹ ਇਹ ਖਾਸੀਅਤ ਤੁਹਾਨੂੰ ਦੱਸਦਾ, ਕਈ ਵਾਰੀ ਨਾ ਕੀ ਬਾਸਮਤੀ ਮੰਨ ਲਓ ਵੀ ਆਪਾਂ ਜੋ
ਜਾਂਦੇ ਆ, ਪੱਤੇ ਹਰੇ ਰਹਿ ਜਾਂਦੇ ਆ।
ਇਹ ਵੀ ਜਿਸ ਤਰ੍ਹਾਂ ਆਪਾਂ ਡੇਅਰੀ ਕਰ ਲੈਂਦੇ ਹਾਂ, ਆਪਾਂ ਨੇ ਘਰੇ ਦਾ ਖੁਰ ਖਰ ਖਰਾਬ ਹੋ ਗਿਆ ਤਾਂ ਲਗਾਉਂਦੇ
ਊਸ਼ਾ ਚੁਤਾਲੀ ਵੱਢ ਰਹੇ ਹਾਂ ਜਾਂ ਜਾਂ ਆਪਾਂ ਸੱਬੀ ਵੱਢ ਰਹੇ ਹਾਂ, ਇੱਕ ਇਕੱਤੀ ਝੋਨੇ ਦਾ ਵੀ ਆਇਆ ਸੀਗਾ ਕਿ ਉਹਨੇ ਸਾਰੀਆਂ ਕੰਪਨੀਆਂ ਹੱਥ ਖੜੇ ਕਰਾਤੇ ਸੀਗੇ।
ਹੱਥ ਖੜੇ ਕਰਾਤੇ ਜੀ।
ਜਦੋਂ ਤੁਸੀਂ ਮੰਨਦੇ ਹੋ ਕਿਉਂਕਿ ਬੀਜ ਇਹੋ ਜਿਹਾ ਸੀਗਾ ਤੇ ਪਰ ਆਪਣੇ ਕੋਲੇ ਮਤਲਬ ਕਿ ਆਪਣੇ ਕੋਲੇ ਆਪਾਂ ਇਕੱਤੀ ਵੱਢਦੇ ਰਹੇ ਹਾਂ, ਪਰ ਆਪਾਂ ਨੂੰ ਬਹੁਤ ਘੱਟ ਦਿੱਕਤ ਆਈ, ਕਿਉਂਕਿ ਕੀ ਚੱਕਰ ਹੁੰਦਾ ਨਾ ਵਿੱਚ ਕੰਪਨੀਆਂ ਕਰਦੇ ਜਿਹੜੀਆਂ ਸਪਾਈਕਾਂ ਦੀਆਂ ਲਾਈਨਾਂ ਨੇ ਉਹ ਤਿੰਨੇ ਪੂਰੀਆਂ ਨਹੀਂ ਕਰਦੇ,
ਉਹਦੇ ਵਿੱਚ ਇਹ ਸੀ ਵੀ ਦਾਣਾ ਪੱਕਿਆ ਸੀਗਾ, ਪੱਤੇ ਹਰੇ।
ਹਾਂਜੀ।
ਇੱਕ ਲਾਈਨ ਪੂਰੀ ਕਰਦੇ ਨੇ ਤੇ ਦੂਸਰੀਆਂ ਲਾਈਨਾਂ ਕਰਦੇ, ਕਿਉਂਕਿ ਆਪਾਂ ਪਰ ਉਹ ਪਹਿਲਾਂ ਹੀ ਪੂਰੀਆਂ ਕਰਦੇ, ਕਿਉਂਕਿ ਆਪਾਂ ਦੋ ਹਜ਼ਾਰ ਸੱਤ ਤੋਂ ਜੁੜੇ ਹੋਏ ਹਾਂ। ਡੋਲਣਾ ਤੇ ਦਾਣਾ ਮਾਰਨਾ, ਉਹ ਮਾਰਨ ਤੇ ਡੋਲਣ 'ਚ ਬਹੁਤ ਫਰਕ ਹੁੰਦਾ ਨਾ।
ਅੱਛਾ।
ਹਾਂ, ਉਹ ਕਈ ਵਾਰੀ ਨਾ ਮੰਨ ਕੇ ਰਹੋ ਜੇ ਮਾੜਾ ਜਿਵੇਂ ਕੋਈ ਅਣਜਾਣ ਡਰਾਈਵਰ ਆ, ਪਹਿਲੀ ਗੱਲ ਤਾਂ ਜਿਹੜੀ ਮੰਨ ਕੇ ਜਿਹਨਾਂ ਟੈਂਕ ਉੱਪਰੋਂ ਬੰਦ ਆ, ਬਾਕੀ ਜਿਵੇਂ ਕੋਈ ਕਹੇ ਵੀ ਇਹ ਨਵੇਂ ਮਸ਼ੀਨ ਨਾਲ ਦਾਣੇ ਡੁੱਲ ਗਏ, ਇੱਕ ਡੁੱਲਣ ਤੇ ਇੱਕ ਦਾ ਦਾਣੇ ਧਿਆਰਨੇ ਥਾਈ ਮਾਰਨੇ ਦਾਣੇ ਉਹ ਕਰ ਜੁਦਾ ਹੁੰਦੀ ਹੈ, ਉਹ ਵੀ ਡਰਾਈਵਰ ਦੇ ਹੱਥ ਹੁੰਦਾ।
ਹੂੰ ਹੂੰ ਹਾਂਜੀ ਹਾਂਜੀ।
ਹੁਣ ਜਿਵੇਂ ਅਣਜਾਣ ਡਰਾਈਵਰ ਆਪਾਂ ਬਿਠਾ ਦਈਏ, ਉਹ ਦਾਣੇ ਡੋਲ ਵੀ ਦੇਊਗਾ, ਕਿਉਂਕਿ ਟਰਾਲੀ ਪਾਉਣ ਲੱਗਿਆ ਵੀ ਡੋਲ ਦੂਗਾ, ਉਹ ਮਗਰ ਦੀ ਵੀ ਡੋਲ ਦੂਗਾ, ਕਿਉਂਕਿ ਜਦੋਂ ਉਹਨੂੰ ਜੱਜਮੈਂਟ ਹੀ ਨਹੀਂ।
ਜੱਜਮੈਂਟ
ਹੁਣ ਅੱਜ ਕੱਲ੍ਹ ਕੀ ਹੋਇਆ ਪਿਆ, ਮਸ਼ੀਨਰੀ ਹੋ ਗਈ ਬਾਈ, ਡਰਾਈਵਰ ਘੱਟ ਨੇ, ਕਿਉਂਕਿ ਜਿਹੜੇ ਹੈਲਪਰ ਨੇ ਇੱਕ ਸੀਨ ਚਲਾ ਕੇ ਕਹਿੰਦਾ ਯਾਰ ਮੈਂ ਡਰਾਈਵਰ ਬਣ ਗਿਆ।
ਡਰਾਈਵਰ ਬਣ ਗਿਆ।
ਜਿਹੜਾ ਝੋਨਾ ਵੱਢਣਾ ਕਣਕ ਦਾ ਹਰ ਇੱਕ ਚਲਾ ਲੂਗਾ ਵੀਰੇ, ਕਣਕ ਦਾ ਜਿਹੜੀ ਮਰਜ਼ੀ ਮਸ਼ੀਨ ਚਲਾ ਲਾ, ਪਰ ਲੱਗਦਾ ਉਹਨਾਂ ਝੋਨੇ 'ਚ ਪਤਾ, ਪਰ ਝੋਨੇ 'ਚ ਮੰਨ ਕੇ ਚੱਲ ਵੀ ਇਹ ਕੋਈ ਸਹੀ ਡਰਾਈਵਰ ਹੈਗਾ ਉਹ ਤੋਰਾ ਵੀ ਦੇਊ ਮਸ਼ੀਨ ਨੂੰ
ਮਤਲਬ ਪਹਿਲਾਂ ਨਾਲੋਂ ਕੁਛ ਬਾਹਲਾ ਵੱਡਾ ਫਰਕ ਤਾਂ ਨਹੀਂ ਪਿਆ, ਨਾ ਹੀ ਚੱਲੀ ਜਾਂਦਾ ਨਾ ਨਾ ਵੀ ਨਹੀਂ ਚੱਲਦਾ।
ਵੀਰੇ। ਨਹੀਂ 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 ਵੀਰੇ, ਕੁਆਲਿਟੀ ਦਾ ਫਰਕ ਆ, ਕਸਾਈ ਦਾ ਫਰਕ ਆ।
ਦਿਖਾਈ ਦਾ ਬਹੁਤ ਫਰਕ ਹੈ।
ਪਾਰ ਜਿਵੇਂ ਸਟੀਲ ਦੀ ਕਰਤੇ, ਜਿਵੇਂ ਫੀਟਰ ਫੀਟਰ 'ਚ ਚਾਈਨਾ ਚਾਰ ਕਰਤੀਆਂ, ਇਹ ਖਾਸੀਅਤ ਕਰਤੀ, ਕਿਉਂਕਿ ਜਿਹੜਾ ਲਾਂਗਾ ਇਹਦੇ ਨਾਲ ਪਾੜ ਕੇ ਜਾਊ, ਅੰਦਰ ਥੱਬਾ ਨਹੀਂ ਬਣ ਕੇ ਜਾਊਗਾ, ਉਹਦੇ ਨਾਲ ਦਾਣਾ ਬਹੁਤ ਘੱਟ ਆ।
ਅੱਛਾ, ਇਸ ਤੋਂ ਬਿਨਾਂ ਹੋਰ ਮਸ਼ੀਨ ਚਲਾਈ ਤੁਸੀਂ ਕੋਈ? ਅੱਛਾ ਜੀ।
ਪਰ ਮੈਨੂੰ ਤਾਂ ਦੋ ਮੈਂ ਲਾ ਲਓ ਵੀ ਦੋ ਹਜ਼ਾਰ ਸੱਤ ਤੋਂ ਚਲਾਉਣਾ ਨਾ, ਆਪਾਂ ਨੂੰ ਉਹ 'ਚ ਚੱਲਣ 'ਚ ਦਿੱਕਤ ਆਈ ਤੇ, ਪਰ ਹੁਣ ਵਾਲਾ ਤਾਂ ਆਉਣਾ ਹੀ ਗਿਆ, ਹੁਣ ਤਾਂ ਫਰਕ ਹੀ ਬੜਾ ਪਤਾ ਹੈਗਾ।
ਹਾਂਜੀ ਹਾਂਜੀ। ਹਾਂ।
ਹੁਣ ਤਾਂ ਐਂ ਸਮਝੋ ਤੁਸੀਂ ਗੱਡੀ ਤੇ ਬੈਠੇ ਹੋ।
ਅੱਛਾ, ਮੈਂ ਭੁੱਲਰ ਸਾਹਿਬ ਨੂੰ ਇੱਕ ਮਤਲਬ ਸਵਾਲ ਜਿਹਾ ਕਰਾਂਗੇ ਆਪਾਂ, ਮਾਰਾਂਗੇ ਮਾੜਾ ਬੋਲ।
ਹੋਰ ਕੋਈ ਚੇਂਜ ਤੁਸੀਂ ਜਿਵੇਂ ਤੁਸੀਂ ਦੱਸ ਰਹੇ ਸੀਗੇ ਵੀ ਇਹ ਸਟੀਲ ਦਾ ਕੁਛ ਪਹਿਲਾਂ ਉਵੇਂ ਹੀ ਚੱਲੀ ਜਾਂਦਾ ਇਹਨਾਂ ਦਾ।
ਇਹ ਇਹ ਤਾਂ ਕਿਉਂਕਿ ਦੋ ਹਜ਼ਾਰ ਮਤਲਬ ਦਸ ਤੋਂ ਹੀ ਇਹਨਾਂ ਦਾ ਸਟੀਲ ਚੱਲ ਰਹੀ ਆ ਹੁਣ ਵੀ, ਪਰ ਮੇਰੇ ਕੋਲੇ ਬਿਨਾਂ ਸਟੀਲ ਤੋਂ ਚੱਲ ਰਹੀ ਆ ਮਸ਼ੀਨ, ਮਤਲਬ ਦੋ ਹਜ਼ਾਰ ਸੱਤ ਮਾਡਲ, ਪਰ ਅੱਜ ਵੀ ਤੁਹਾਨੂੰ ਜੇ ਵੀਡੀਓ ਦਿਖਾਉਣਾ ਚੱਲਦੀ, ਪਰ ਟਿਪ ਟੌਪ ਤੇ ਪੂਰਾ ਸਿੱਖ ਸਿਖਰਾਂ ਤੇ ਅੱਜ ਵੀ ਐ ਨਹੀਂ, ਉਵੇਂ ਹੀ ਚੱਲਦੀ ਆ ਜਿਵੇਂ ਕਿ ਬਹੁਤ ਵੀ ਨਵੀਂ ਮਸ਼ੀਨ ਹੁੰਦੀ ਆ, ਕੋਈ ਸਾਨੂੰ ਗੇਅਰ ਦੀ ਦਿੱਕਤ ਨਹੀਂ, ਬਹੁਤ ਉਹਦਾ ਕੰਮ ਆ ਵੀਰੇ।
ਅੱਛਾ। ਹੂੰ ਜੀ ਜੀ। ਹੂੰ ਤੁਸੀਂ ਇਹ ਤੋਂ ਬਿਨਾਂ ਹੋਰ ਮਸ਼ੀਨ ਵਰਤੀ ਹੈ ਕੋਈ?
ਆਪਣੇ ਯਾਨੀ ਕਿ ਰਿਸ਼ਤੇਦਾਰਾਂ ਕੋਲ ਦੀ ਆ, ਬਸਾਲ ਵੀ ਤੀ, ਹਿੰਦ ਵੀ ਤੀ, ਸਾਰੀਆਂ ਆਪਾਂ ਚਲਾ ਚਲਾ ਦੇਖੀਆਂ ਵੀਰੇ।
ਇਹਨਾਂ ਦੀ ਤੇ ਉਹਨਾਂ ਦੀ ਸਰਵਿਸ ਦਾ ਕੋਈ ਫਰਕ ਆ?
ਉਹਦਾ ਸਰਵਿਸ ਜਿਵੇਂ ਬਸਾਲ ਦੀ ਸਰਵਿਸ ਨਹੀਂ, ਐਤਕੀ ਮੇਰੇ ਮਿੱਤਰ ਦੇ ਕੋਲੇ ਮਸ਼ੀਨ ਸੀ, ਉਹਦੀ ਕਾਟਰ ਤੇ ਆਪਣਾ ਫੀਟਰ ਸੀਗਾ, ਉਹ ਮਾਲ ਅਗਾਂਹ ਅੱਗੇ ਲਿਜਾ ਵੀ ਨਾ ਪਲਟਾ ਪਲਟਾ ਮੂਹਰੇ ਸਿੱਟੀ ਜਾਵੇ।
ਹੂੰ। ਅੱਛਾ।
ਫਿਰ ਉਹਨਾਂ ਦੀ ਬਾਹਰ ਚ ਆ ਕੇ ਗੱਡੀ ਲਈ ਤਾਂ ਕਿ ਰੌਲਾ ਰੂਲਾ ਪਾ ਕੇ ਉਹਨਾਂ ਤੋਂ ਫੀਟਰ ਤੇ ਕਾਟਰ ਬਦਲਾਇਆ।
ਜੀ ਜੀ।
ਤੇ ਮਤਲਬ ਇਹਨਾਂ ਦੀ ਇਹ ਨਹੀਂ ਖਾਸੀਅਤ, ਇਹ ਤਾਂ ਮਾਲਕ ਨੂੰ ਚਾਹੇ ਤੁਸੀਂ ਸਿੱਧਾ ਫੋਨ ਲਾ ਲਓ ਤਾਂ ਵੀ ਤੁਹਾਡੀ ਉਹਦੀ ਸੁਣਨਗੇ, ਵੀ ਇਹ ਨਹੀਂਗਾ ਵੀ ਉਹਨਾਂ ਨੂੰ ਫੋਨ ਗਿਆ ਨਹੀਂ ਵੀ ਤੁਹਾਡੀ ਸੁਣਨਗੇ ਨਹੀਂ, ਯਾਰ ਪਤਾ ਕੋਈ ਗੱਲ ਨਹੀਂ, ਆ ਗਿਆ ਫੋਨ ਯਾਰ ਆ ਗਿਆ ਉਹ, ਪਰ ਨਾਲ ਦੀ ਨਾਲ ਇੱਕ ਬਹੁਤ ਜੇ ਇਹ ਅੱਜ ਦੀ ਘੜੀ ਮੰਨੀਏ ਕਰਤਾਰ ਵਾਲੇ ਇੱਕ ਬਹੁਤ ਚੰਗੇ ਇਨਸਾਨ ਨੇ ਜਿਹੜੇ ਆਪ ਨੇ ਕਿ ਜਿਹੜੀ ਲੋਕਾਂ ਨਾਲ ਸੁਣ ਰਹੇ ਨੇ।
ਹੂੰ ਹਾਂ ਠੀਕ ਹੈ। ਅੱਛਾ ਅੱਛਾ। ਇੱਕ ਇੱਕ ਯੂਰੀਆ ਵਾਲਾ ਕੀ ਸਿਸਟਮ ਆ ਜੀ ਉਹ?
ਉਹ ਵੀ ਯੂਰੀਆ ਵਾਲਾ ਜਿਹੜਾ ਬੀ ਐਸ ਫੋਰ ਇੰਜਣ ਆਇਆ ਜੀ, ਇਹ ਜਿਹੜਾ ਇੰਡੀਆ ਗਵਰਨਮੈਂਟ ਨੇ ਬਣਾਇਆ, ਪ੍ਰਦੂਸ਼ਣ ਤੋਂ ਬਣਾਇਆ।
ਇੱਕ ਇੱਕ ਮਿੰਟ ਤੁਹਾਡਾ ਦੇਵੋਗੇ? ਹਾਂਜੀ ਹਾਂਜੀ।
ਇਹ ਇੱਕ ਸੌ ਤੇਤੀ ਐਚ ਪੀ ਹੈ, ਬਹੁਤ ਵਧੀਆ ਇੰਜਣ ਹੈਗਾ, ਬਹੁਤ ਵਧੀਆ, ਮਤਲਬ ਇਹਦੀ ਪਰਫਾਰਮੈਂਸ ਹੈ।
ਇਹ ਆਪਣਾ ਤਾਂ ਨਹੀਂ ਯੂਰੀਆ ਵਾਲਾ ਕੋਈ?
ਨਹੀਂ, ਆਪਣੇ ਵਾਲੇ ਸਾਰੇ ਕੰਬਾਈਨਾਂ 'ਚ ਯੂਰੀਆ ਵਾਲੀ ਪੈਂਦਾ ਜੀ।
ਯੂਰੀਆ ਪੈਂਦਾ ਜੀ ਚ।
ਹਾਂ, ਉਹਦੇ ਬਿਨਾਂ ਆਰਸੀ ਵੀ ਨਹੀਂ ਬਣਦੀ।
ਓਕੇ
ਬੀ ਐਸ ਫੋਰ ਨਵੀਂ ਮਤਲਬ ਸੀਰੀਅਲ ਹੈ ਨਾ, ਉਹ ਬਾਹਰਲੀਆਂ ਕੰਟਰੀਆਂ ਦਾ ਬੀ ਐਸ ਇਲੈਵਨ ਚੱਲ ਪਏ, ਟੈਕਨੋਲੋਜੀ ਐਡਵਾਂਸ ਹੈ।
ਜੀ। ਇਹਦੀ ਕੀਮਤ ਅਠਾਈ ਦੱਸੀ ਤੁਸੀਂ, ਜੇ ਅਗਲਾ ਕੈਬਨ ਵਾਲੀ ਦੀ ਗੱਲਬਾਤ ਕਰ ਲਈ ਆਪਾਂ?
ਹਾਂਜੀ ਹਾਂਜੀ। ਉਹ ਸਾਢੇ ਕੁ ਚੌਂਤੀ ਲੱਖ ਦੀ ਹੈ ਜੀ।
ਸਾਢੇ ਚੌਂਤੀ ਮੌਕੇ ਦਾ ਕੋਈ ਹੋ ਜਾਂਦਾ ਕੋਈ ਕੋਈ ਲਿਹਾਜ਼ ਲੂਜ ਮੰਨ ਲਈਏ।
ਹੂੰ ਉਹ ਦੇਖੋ ਹੋ ਜਾਂਦਾ, ਕੋਈ ਗੱਲ ਨਹੀਂ, ਇਦਾਂ ਦਾ ਹੋ ਜਾਂਦਾ ਹੈਗਾ।
ਹੂੰ
ਅੱਜ ਕੱਲ ਲੋਕੀ ਕੀ ਕਰਦੇ ਹੈਗੇ, ਇੱਕ ਨਵਾਂ ਕੰਮ ਹੈ ਜੀ।
ਜਿਵੇਂ ਤੇਲ ਤੇਲ 'ਚ ਬ੍ਰੇਕਾਂ
ਹੁਣ ਬਾਹਰਲੀਆਂ ਕੰਟਰੀਆਂ 'ਚ ਮੁੰਡੇ ਜਾ ਰਹੇ ਨੇਗੇ ਪੱਚੀ ਪੱਚੀ ਛੱਬੀ ਛੱਬੀ ਲੱਖ ਲਾ ਕੇ।
ਹਾਂਜੀ ਹਾਂਜੀ। ਜੀ
ਅਗਲਾ ਕਹਿੰਦਾ ਯਾਰ ਮੁੰਡੇ ਨੂੰ ਉਰੇ ਕੰਮ ਲੈ ਕੇ ਦੇ ਦਿਓ, ਉਰੇ ਕਮੈਨ ਤੇ ਏਸੀ ਕਮੈਨ ਲੈ ਦਿਓ, ਆਪਦੀ ਨਿਗਾਹ 'ਚ ਨਾਲੇ ਕੰਮ ਕਰੂਗਾ, ਨਾਲੇ ਚਾਰ ਪੈਸੇ ਕਮਾ ਕੇ ਦੇਊਗਾ।
ਬਿਲਕੁਲ ਬਿਲਕੁਲ ਜੀ।
ਬਹੁਤ ਬੰਦੇ ਸਾਡੇ ਕੋਲੋਂ ਪਿਛਲੇ ਮਸ਼ੀ- ਸਾਲ ਮਸ਼ੀਨਾਂ ਲੈ ਕੇ ਗਏ ਨੇ ਏਸੀ, ਉਹਨਾਂ ਦਾ ਰੀਜ਼ਨ ਇਹੀ ਰਹੇਗਾ ਵੀ ਮੁੰਡੇ ਹੁਣ ਬਾਹਰ ਜਾਂਦੇ ਨੇ, ਕੰਮ ਬਾਹਰ ਹੈ ਨਹੀਂਗਾ, ਵੀ ਉਰੇ ਲਾ ਕੇ ਪੈਸੇ ਯਾਰ ਇੱਕ ਵਾਰ ਏਸੀ ਮਸ਼ੀਨ ਲੈ ਦਿਓ, ਪੈਸੇ ਉਹਨੇ ਉਰੇ।
ਹੂੰ ਪੈਸੇ ਤਾਂ ਉਨੇ ਹੀ ਲੱਗਦੇ ਨੇ, ਇਹ ਵੀ ਅਠਾਈ ਤੀਹ ਲਾ ਲਓ,
ਹਾਂ,
ਬਾਕੀ ਵੀ ਐਫ ਡੀ ਵਾਲਾ ਕੰਮ ਹੀ ਹੈ ਜੀ ਇਹਦਾ।
ਵੀ ਬਾਹਰ ਵਾਲਾ ਕੇਸ ਵੀ ਲਾ ਲਓ। ਹਾਂ ਐਫ ਡੀ।
ਐਫ ਡੀ ਵਾਲਾ ਕੰਮ ਹੈ, ਜਦੋਂ ਮਰਜ਼ੀ ਵੇਚ ਲਓ
ਹਾਂ
ਖਹਿੜਾ ਛਡਾਉਣਾ ਮਿੰਟ 'ਚ ਮੂੰਹੋਂ ਕਹੋ ਵੀ ਵੇਚਣੀ ਆ।
ਤੁਸੀਂ। ਜੇ ਬ- ਰਾਤ ਨੂੰ ਕਹਿ ਦੋਗੇ ਸਵੇਰ ਨੂੰ ਮਸ਼ੀਨ ਵਿਕ ਜੂ।
ਅੱਛਾ, ਇੱਕ ਗੱਲ ਹੋਰ ਆ ਨੋਟ ਕਰਨ ਵਾਲੀ ਨਾ ਜੀ, ਮੰਨ ਕੇ ਚੱਲੋ ਕਿਸੇ ਨੇ ਪੁਰਾਣਾ ਮਾਡਲ ਤੁਹਾਨੂੰ ਦੇ ਕੇ ਤੁਹਾਡਾ ਕਰਤਾਰ ਆ ਤੇ ਨਵਾਂ ਲੈਣਾ, ਉਹ ਹੋ ਚੇਂਜ?
ਹੂੰ ਨਹੀਂ, ਅਸੀਂ ਪ- ਮ- ਸਾਡੀ ਕੰਪਨੀ ਮਸ਼ੀਨ ਨਹੀਂ ਕੱਢਦੀ, ਉਹ ਹੋਰ ਕੋਈ ਸੱਜਣ ਵੇਲੀ ਆ ਜਾਂਦੇ ਨੇ, ਉਹ ਮ- ਹੁੰਦੇ ਨੇ ਜਿਹੜੇ ਮਤਲਬ ਉਹਨਾਂ ਨੂੰ ਉਹ ਕੱਟ ਕੁੱਟ ਲੈਂਦੇ ਨੇ ਮਹਿੰਗੀ ਸਸਤੀ ਕਰਕੇ, ਜਾਂ ਕਈ ਵਾਰੀ ਕੋਈ ਕਸਟਮਰ ਆ ਜਾਂਦਾ, ਉਹਨੂੰ ਦੱਸ ਪਾਈ ਜਾਂਦੀ ਵੀ ਭਾਈ ਆਹ ਬੰਦੇ ਕੋਲੇ ਮਸ਼ੀਨ ਖੜੀ ਹੈ, ਤੂੰ ਲੈ ਲੈ ਜੇ ਲੈਣੀ ਹੈ ਹਨਾ।
ਅੱਛਾ ਅੱਛਾ, ਹਾਂ ਠੀਕ ਹੈ ਗੱਲ। ਠੀਕ ਹੈ।
ਅਹ ਜਿੰਨੇ ਕੁ ਬਜਟ ਵਾਲੀ ਹੁੰਦੀ ਆ, ਉਹ ਅਗਲਾ ਆਪਦੀ ਸੈਟਿੰਗ ਕਰ।
ਜਿਵੇਂ ਇਹਨਾਂ ਨੇ ਤੇਲ ਬ੍ਰੇਕਾਂ ਕਰੀਆਂ ਨੇ, ਉਹ ਜਿਵੇਂ ਅੱਗੇ ਬ੍ਰੇਕ ਹੁੰਦੀ ਦੂਸਰੇ ਕਈ ਵਾਰੀ ਅਣਜਾਣ ਬੰਦੇ ਨਾ ਡਰਾਈਵਰ ਬ੍ਰੇਕਾਂ ਤੇ ਪੈਰ ਧਰ ਲੈਂਦੇ, ਉਹ ਬਹੁਤ ਮਸ਼ੀਨਾਂ ਨੂੰ ਅੱਗ ਲੱਗੀ ਸੀ ਕਿਉਂਕਿ ਗਰਮ ਹੋ ਕੇ ਉਹ ਝੰਜਰ ਚੱਕਿਆ ਗਿਆ ਇੱਕ ਬਹੁਤ, ਕਿਉਂਕਿ ਜਿਹੜੀ ਕਰਤਾਰ ਆ ਦੋ ਹਜ਼ਾਰ ਸੱਤ ਤੋਂ ਸਵਰਾਜ ਗੇਅਰ ਲਾ ਰਹੀ ਆ, ਇਹ ਕੋਈ
ਹਾਂਜੀ। ਅੱਛਾ ਜੀ। ਅੱਛਾ ਜੀ। ਹਾਂ ਹਾਂਜੀ ਹਾਂਜੀ।
ਡਿਸਕ ਬ੍ਰੇਕਾਂ।
ਅੱਜ ਨਹੀਂ ਵੀ ਗੇਅਰ ਪੱਖੋਂ, ਕਿਉਂਕਿ ਗੇਅਰ ਇੱਕ ਪੂਰਾ ਕੁਆਲਿਟੀ ਜਾਵੇ, ਇਹ ਨਹੀਂਗਾ ਵੀ ਤੁਹਾਨੂੰ ਪਾ ਕੇ ਜਿਵੇਂ ਆਮ ਕੰਪਨੀਆਂ ਨੇ ਹਜੇ ਤੱਕ ਵੀ ਡੀ ਡੀ ਆਰ ਚੱਕੀ ਜਾਂਦੇ ਨੇ, ਕਿਉਂਕਿ ਸਾਰੀਆਂ ਡੀ ਡੀ ਆਰ ਹੀ ਲਾਈ ਜਾਂਦੇ ਨੇ।
ਹਾਂ ਹਾਂ।
ਕੋਈ ਇਹਦਾ ਮੰਨ ਕੇ ਕੋਈ ਦਿੱਕਤ ਆਉਂਦੀ ਤੁਸੀਂ ਤਾਂ ਹੀ ਇਹਨੂੰ ਸੈੱਟ ਕਰ ਸਕਦੇ ਹੋ, ਉਹ ਥੱਲੇ ਲਾਉਣਾ ਪਊਗਾ।
ਪਾਊਡਰ ਪਾਊਡਰ ਵਗੈਰਾ ਹੋਰ ਮੁੰਡੇ ਨੂੰ ਸਗੋਂ ਜ਼ਿਆਦਾ ਪਤਾ, ਉਹਨੂੰ ਦੱਸ ਹੀ ਜਾਂਦੇ ਨੇ
ਉਹ ਚੀਜ਼ਾਂ ਦੀ ਬਹੁਤ ਵਧੀਆ ਇਹਨਾਂ ਨੇ ਹਰ ਇੱਕ ਤੇ ਇਹ ਤੇ ਨਹੀਂ ਕਿਸਾਨ ਦੀ ਉਹਨਾਂ ਨੇ ਹਰ ਇੱਕ ਤੇ ਚੀਜ਼ਾਂ ਦੀ ਗੌਰ ਰੱਖੀ ਹੈ ਜਿਹੜੀ ਕੰਪਨੀ ਨੇ।
ਜੀ ਜੀ ਸੋ ਅਸੀਂ ਤੁਹਾਡੀ ਗੱਲਬਾਤ ਹੈਗੀ ਹੈ ਇੱਥੇ ਜਿਹੜੇ ਉਦਮੀ ਬੈਠੇ ਨੇ ਡੈਰੀ।
ਉਹਦੇ ਮਤਲਬ ਜੇ ਕੋਈ ਦੱਸਦਾ ਵੀ ਹੈ ਜਾ ਕੇ, ਉਹਦੀ ਸੁਣ ਵੀ ਰਹੇ ਨੇ। ਇਹੋ ਜਿਹੀ ਗੱਲ ਨਹੀਂ ਵੀ ਤੁਹਾਡੀ ਗੱਲ ਸੁਣਨਗੇ ਨਹੀਂ, ਅਣਗੌਲੀ ਕਰ ਦੇਣਗੇ, ਕਿਉਂਕਿ ਬਹੁਤ ਮਤਲਬ ਕੰਪਨੀ ਹੈ ਜੀ।
ਜੀ ਜੀ।
ਇੱਕ ਨਾ ਮਤਲਬ ਆਪਾਂ ਗੱਲ ਕਰੀਏ ਕੰਬਾਈਨ ਦੀ, ਇੰਡੀਆ ਦੇ ਵਿੱਚ ਜਨਮ ਦੇਣ ਵਾਲੀ ਕੰਬਾਈਨ ਨੂੰ ਕਰਤਾਰ ਹੈ।
ਕਰਤਾਰ ਜੀ।
ਉੱਨੀ ਸੌ ਪਚੱਤਰ ਦੇ ਵਿੱਚ ਜਿਹੜੀ ਕੰਬਾਈਨ ਬਣੀ ਹੈ, ਉਹ ਸਾਰਿਆਂ ਨਾਲੋਂ ਪਹਿਲਾਂ ਕਰਤਾਰ ਨੇ ਬਣਾਈ ਹੈ।
ਹੂੰ ਕਾਪੀਆਂ ਬਣੀ ਗਈਆਂ।
ਬਾਅਦ ਚ ਸਾਰੀਆਂ ਕੰਪਨੀਆਂ ਬਣਾਉਣ ਲੱਗ ਗਈ। ਚਲੋ ਹੁਣ ਤਾਂ ਚੱਲੀ ਜਾਂਦਾ ਹਨਾ।
ਹਾਂ,
ਮਤਲਬ ਉਰੇ ਜਿਹੜਾ ਜਨਮ ਦਿੱਤਾ ਕੰਬਾਈਨ ਨੂੰ ਕਰਤਾਰ ਨੇ ਦਿੱਤਾ। ਅੱਜ ਵੀ ਉਹ ਪੀਸ ਸਾਡੇ ਸ਼ੋਰੂਮ 'ਚ ਲੱਗਿਆ ਹੋਇਆ ਹੈਗਾ ਤਿਆਰ ਹੋ ਕੇ।
ਤੇ ਹਾਂਜੀ,
ਇਹ ਸਾਡੇ
ਉਮੀਦ ਕਰਦੇ ਹਾਂ ਵੀ ਜਿਵੇਂ ਮਤਲਬ ਤੁਸੀਂ ਗਾਹਕਾਂ ਨਾਲ, ਫਾਰਮਰਾਂ ਨਾਲ ਜਿਵੇਂ ਪਹਿਲਾਂ ਜੁੜੇ ਹੋ, ਵੀ ਉਸੇ ਤਰ੍ਹਾਂ ਸਰਵਿਸਾਂ ਨਾਲ ਰੈਗੂਲਰ ਹੀ ਰਹੋਗੇ
ਹਾਂਜੀ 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 ਸਰਵਿਸ, ਹਾਂਜੀ ਸਰਵਿਸ ਦਾ ਸਾਡਾ ਅਸੀਂ ਕਦੇ ਨਾ ਸਾਡੇ ਮਾਲਕ ਨਾ ਮਤਲਬ ਚੱਲਦੀ ਰਹਿੰਦਾ ਸਾਡਾ ਸਰਵਿਸ ਅਸੀਂ।
ਸਰਵਿਸ ਤਾਂ ਹੀ ਮੈਂ ਕਹਿੰਦਾ ਜਿੰਨੀ ਕਰਤਾਰ ਦੀ ਸਰਵਿਸ ਆ ਗਈ, ਮੈਨੂੰ ਨਹੀਂ ਲੱਗਦਾ ਕਿਸੇ ਕੰਪਨੀ ਦੀ ਹੋਊ, ਕਿਉਂਕਿ ਬਹੁਤ ਨਾ ਬਾਕੀ ਇਹਦੀ ਖਾਸੀਅਤ ਆ ਕਿ ਮੰਨ ਕੇ ਯਾਰ ਇਹ ਨਹੀਂ ਵੀ ਮੰਨ ਲਾ ਆਪਾਂ ਨੂੰ ਮਸ਼ੀਨ ਦੇਤੀ ਵੀ ਯਾਰ ਕੰਮ ਨਿਬੜ ਗਿਆ, ਉਹ ਚੀਜ਼ ਨਹੀਂ ਨਾ।
ਜੀ। ਹਾਂ, ਹੂੰ ਹਾਂ, ਠੀਕ ਹੈ ਗੱਲ, ਠੀਕ ਹੈ ਜੀ,
ਤੇ ਇਹਨਾਂ ਨੂੰ ਐ ਵੀ ਆਪਾਂ ਵੀ ਮਤਲਬ ਇਹ ਬੰਦੇ ਨਾਲ ਵਰਤੀਏ, ਜਿਹੜੇ ਬੰਦੇ ਨੇ ਕੇਰਾ ਮਸ਼ੀਨ ਕਰਤਾਰ ਨਾਲ ਜੁੜ ਗਿਆ, ਉਹ ਦੁਬਾਰੇ ਹੋਰ ਕੰਪਨੀ ਨਹੀਂ ਮੈਨੂੰ ਲੱਗਦਾ ਵੀ ਜਾਊਗਾ।
ਠੀਕ ਹੈ, ਠੀਕ ਹੈ ਜੀ। ਫਿਰ ਮਿਹਰਬਾਨੀ ਤੁਹਾਡੀ, ਹੈ ਨਾ, ਇੰਨਾ ਕੁ ਆਪਾਂ ਸਾਂਝਾ ਕੀਤਾ ਸਭ ਨਾਲ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।